ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ। ਹੁਣ ਅਸੀਂ ਚੱਲ ਪਏ ਹਾਂ ਕੰਮ ਤੇ। ਦੇਖ ਸਕਦੇ ਹੋ ਤੁਸੀਂ ਗ੍ਰੀਸ ਦਾ ਮਾਰਨਿੰਗ ਦਾ ਵਿਊ। ਤੇ ਪਹਿਲਾਂ ਜਿੱਦਾਂ ਸਾਡੀ ਟਾਈਮਿੰਗ ਸੀਗੀ ਛੇ ਵਜੇ ਦੀ, ਤੇ ਹੁਣ ਤਾਂ ਚੇਂਜ ਹੋ ਗਈ ਆ ਸੱਤ ਵਜੇ ਦੀ। ਤੇ ਇੱਦਾਂ ਇਹ ਸਵੇਰੇ ਕੰਮ ਤੇ ਜਾਣਾ ਹੁੰਦਾ। ਬਾਕੀ ਬੰਦੇ ਵੀ ਤੁਹਾਨੂੰ ਦਿਖਾਵਾਂਗੇ, ਉਹ ਅਲੱਗ-ਅਲੱਗ ਸਾਰੇ ਪਾਸੇ ਆਉਂਦੇ ਆ। ਤੇ ਸਵੇਰੇ ਸਵੇਰੇ ਤਾਂ ਫਿਲਹਾਲ ਗੋਰੇ ਲੇਟ ਹੀ ਉੱਠਦੇ ਆ, ਇਸ ਲਈ ਇੱਥੇ ਸ਼ਾਂਤੀ ਹੁੰਦੀ ਸਾਰੇ ਪਾਸੇ। ਆਹ ਹੈਗਾ ਸਮੁੰਦਰ ਤੇ ਗ੍ਰੀਸ ਦਾ ਪਿੰਡ ਆ ਆਈਓ ਨਿਕੋਲਸ। ਤੇ ਬਾਕੀ ਤੁਹਾਨੂੰ ਦਿਖਾਵਾਂਗੇ ਅੱਗੇ ਅੱਜ ਸਾਰਾ ਬਲੌਗ, ਕੀ ਕੀ ਕੰਮ ਕਰਦੇ ਆ ਅਸੀਂ ਸਾਰੇ ਦਿਨ 'ਚ ਤੇ ਰੂਟੀਨ ਡੇਲੀ ਕੀ ਆ ਸਾਡਾ। ਬਾਕੀ ਬਲੌਗ 'ਚ ਜੁੜੇ ਰਹੋ, ਧੰਨਵਾਦ। ਹਾਂਜੀ, ਹੁਣ ਅਸੀਂ ਪਹੁੰਚ ਗਏ ਹਾਂ ਕੰਮ ਤੇ। ਦੇਖ ਸਕਦੇ ਆ ਗੋਭੀ ਅੱਜ ਇੱਥੇ ਪੱਟਣਾ ਹੈ ਘਾਹ ਸਾਰੀ ਦਿਹਾੜੀ। ਤੇ ਤੁਹਾਨੂੰ ਦਿਖਾਵਾਂਗੇ ਗ੍ਰੀਸ ਦੀ ਲਾਈਫ ਕਿੱਦਾਂ ਦੀ ਹੁੰਦੀ ਆ। ਤੇ ਪਤਾ ਨਹੀਂ ਲੋਕਾਂ ਨੂੰ ਲੱਗਦਾ ਵੀ ਇੱਧਰ ਕੀ ਹੈ, ਐਵੇਂ ਬਾਹਰ ਜਾ ਕੇ ਕੀ ਹੋ ਜਾਂਦਾ। ਇੱਕ ਮੁੰਡੇ ਨੇ ਆ ਰੱਖੀ ਆ ਸਕਦੇ ਆ। ਹੁਣ ਇਹ ਆ ਇੱਥੇ ਸਵੇਰੇ ਸਵੇਰੇ ਇਹ ਆਲੀ ਗੁੱਜਰ।
ਨਵੀਂ ਪੁਦੀਨੀ ਚੰਗੀ ਆ ਲਈ ਆ ਜਿਹੜੀ।
ਰੇਸ ਦਿਖਾਈ ਭਾਜੀ ਇਹਦੀ। ਦੇਖ ਸਕਦੇ ਮੁੰਡਾ ਆਉਂਦਾ ਇੱਥੇ ਕੰਮ ਤੇ।
ਹੈਲੋ, ਅਸਲਾਮ ਅਲੈਕਮ।
ਬਾਕੀ ਵੀ ਆ ਗਏ ਆ ਹੌਲੀ ਹੌਲੀ, ਉਸਤਾਦ ਵੀ ਆ ਗਿਆ, ਕੰਮ ਸ਼ੁਰੂ ਕਰਾਂਗੇ।
ਉਹ ਅਲਵਾਨੋ ਅਲਵਾਨੋ ਖਰਾਫੀ ਵੇਚੀਆਂ ਤੇ ਯਾਰ ਉੱਥੋਂ ਚਾਪਾ ਤੇ ਫਰਿੱਜ ਤੋਂ ਲਈ ਆਵੇਂ ਮੇਰਾ।
ਦੇਖ ਸਕਦੇ ਆ ਬਾਕੀ ਕੰਮ ਹੋ ਗਿਆ ਸ਼ੁਰੂ। ਉਹ ਮਸ਼ਹੂਰ ਨਹੀਂ ਉਸਤਾਦ।
ਹਾਂ,
ਤੇ ਹੁਣ ਕਰਾਂਗੇ ਕੰਮ ਸ਼ੁਰੂ। ਤੇ
ਤੇਰੇ ਵਾਲੇ ਚਾਪੇ ਨਾਲ ਫਿਰ ਮੈਂ ਕਰੀ ਆਵਾਂ ਫਿਰ।
ਹਾਂਜੀ, ਹੁਣ ਅਸੀਂ ਲੱਗ ਪਏ ਹਾਂ ਚਾਪਾ ਕਰਨ ਤੇ ਦੇਖ ਸਕਦੇ ਹਾਂ ਮੁੰਡੇ ਲੱਗੇ ਹੋਏ ਬਾਕੀ ਵੀ। ਤੇ ਕੰਮ ਇਹ ਲਗਾਤਾਰ ਹੀ ਚੱਲਦਾ ਰਹਿੰਦਾ। ਤੇ ਫਿਲਹਾਲ ਵਿੱਚ ਰੋ- ਰੋਟੀ ਦੀ ਵੀ ਰੈਸਟ ਮਿਲਦੀ ਅੱਧੇ ਘੰਟੇ ਦੀ। ਬਾਕੀ ਅੱਠ। ਹਾਂਜੀ, ਦੇਖ ਸਕਦੇ ਹਾਂ ਸਾਡਾ ਆ ਗਿਆ ਪਾਰਾਗਲੀਆ, ਜਿਹਨੂੰ ਕਿ ਆਰਡਰ ਕਹਿੰਦੇ ਆ। ਤੇ ਇਹਨਾਂ ਦੀ ਵੀ ਇੱਥੇ ਬਥੇਰੀ ਫੈਸਿਲਿਟੀ ਆ, ਤੁਸੀਂ ਕੁਛ ਵੀ ਆਰਡਰ ਕਰਦੇ ਆ ਤਾਂ ਸਿੱਧਾ ਤੁਹਾਨੂੰ ਖੇਤਾਂ ਵਿੱਚ ਹੀ ਆਰਡਰ ਫੜਾ ਕੇ ਜਾਣਗੇ। ਤੇ ਫਿਲਹਾਲ ਇਹਨਾਂ ਦੀ ਫੈਸਿਲਿਟੀ ਬੜੀ ਵਧੀਆ ਹੈ ਇੱਥੇ। ਹਾਂਜੀ, ਆਰਡਰ ਆ ਗਿਆ ਆਪਣਾ। ਆਹ ਹੁੰਦਾ ਕੋਤੋ ਪਿੱਤਾ, ਇਹਨੂੰ ਕਹਿੰਦੇ ਕੋਤੋ ਪਿੱਤਾ। ਮੁੰਡਾ ਲੱਗਾ ਸੈਂਡਵਿਚ ਮੰਗਾਏ ਇੱਕ, ਤੇ ਆਪਣੀ ਰੋਟੀ ਲਿਆਂਦੀ, ਉਹ ਪਾਣੀ ਰੱਖਿਆ ਆ। ਸਹੀ ਆ ਗੁੱਜਰ ਸਾਹਿਬ, ਆਓ ਨਜ਼ਾਰੇ ਲਓ, ਲੰਚ ਟਾਈਮ ਹੋ ਗਿਆ ਆਪਣਾ।
ਸੈਂਡਵਿਚ।
ਪੈਪਾਂ ਨਾਲ ਦਿਖਾਵਾਂਗੇ ਤੁਹਾਨੂੰ ਪੈਪ ਜਿਹੜੇ ਨਵੇਂ ਪਾਉਣੇ। ਇਹ ਖੇਤ ਨਵੇਂ ਲਏ ਮਾਲਕ ਸਾਡੇ ਨੇ ਤੇ ਇੱਥੇ ਪਾਉਣੇ ਪੈਪ, ਫੇਰ ਲਾਵਾਂਗੇ ਗੋਭੀ। ਤੇ ਮੁੰਡੇ ਤਿਆਰ ਬਰ ਤਿਆਰ ਹੈ ਜੀ। ਪੈਪ ਦਿੱਤੇ ਆ ਹੁਣ ਪਾ ਖੇਤਾਂ ਦੇ, ਤੇ ਇਸ ਤੋਂ ਬਾਅਦ ਥੋੜ੍ਹਾ ਟਾਈਮ ਰਹਿ ਗਿਆ ਤੇ ਕਰਾਂਗੇ ਛੁੱਟੀ। ਮੁੜ ਕੇ ਤੁਹਾਨੂੰ ਦਿਖਾਵਾਂਗੇ ਗ੍ਰੀਸ ਦੀ ਲਾਈਫ। ਵੇਖ ਸਕਦੇ ਆ ਗ੍ਰੀਸ ਦੇ ਪਿੰਡ ਜਿਹੜੇ ਆ ਤੇ ਘਰ ਵਗੈਰਾ। ਮੁੰਡਾ ਲੱਗਾ ਇੱਕ ਕੰਮ ਕਰਨ, ਪੈਪ ਸਹੀ ਕਰਕੇ ਪਾਉਂਦਾ। ਅੱਜ ਦਾ ਕੰਮ ਗਿਆ ਮੁੱਕ ਤੇ ਹੁਣ ਹੋ ਗਈ ਛੁੱਟੀ ਸਾਨੂੰ, ਚੱਲੇ ਘਰ ਨੂੰ। ਲੱਗਾ ਮੂਹਰੇ ਤੇ ਖੇਤ ਕਰਤਾ ਸਾਫ਼ ਤੇ ਦੇਖਦੇ ਹਾਂ ਅੱਗੇ ਜਾ ਕੇ ਘਰੇ। ਤੇ ਬਾਕੀ ਤੁਸੀਂ ਬਲੌਗ 'ਚ ਜੁੜੇ ਰਹੋ। ਧੰਨਵਾਦ।